ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਅੱਜ ਮਾਛੀਵਾੜਾ ਸਾਹਿਬ ਦੀ ਪਰਮ ਪਵਿੱਤਰ ਧਰਤੀ ਉੱਪਰ ਧੰਨ ਧੰਨ ਸਵਾਮੀ ਗੰਗਾਨੰਦ ਟਰਸਟ ਵੱਲੋਂ ਕੰਨਿਆ ਦੀ ਲੋਹੜੀ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਧੂਮ ਧਾਮ ਦੇ ਨਾਲ ਮਨਾਈ ਗਈ ਹੈ। ਦਾਸ ਇਹੀ ਵਚਨ ਕਰੇਗਾ ਕਿ ਜੋ ਲੜਕੀ ਹੈ, ਕੰਨਿਆ ਹੈ, ਇਹ ਸਰਗੁਣ ਵੇਲ ਹੈ। ਵੇਲ ਤੋਂ ਬਿਨਾਂ ਕੋਈ ਵੀ ਫਲ ਫੁੱਲ ਨਹੀਂ ਲੱਗ ਸਕਦਾ। ਇਸ ਕਰਕੇ ਜਿਤਨਾ ਵੀ ਪ੍ਰਕਾਸ਼ ਹੈ, ਇਹ ਨਾਰੀ ਦਾ ਪ੍ਰਕਾਸ਼ ਹੈ। ਇਹ ਬੱਚੀਆਂ ਦਾ ਜੇ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰਾਂਗੇ, ਇਹਨਾਂ ਦੀ ਕੁੱਖੋਂ ਸਾਡੇ ਮਹਾਰਤਨ ਜਨਮ ਲੈਣ, ਤਾਂ ਕਿ ਸਾਡੇ ਭਾਰਤ ਨੂੰ, ਸਾਡੇ ਪੰਜਾਬ ਨੂੰ, ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਨ। ਤੇ ਇਹਨਾਂ ਦੇ ਸਾਰੇ ਹੀ ਪ੍ਰਕਾਸ਼ ਹੋ ਰਿਹਾ ਹੈ। ਇਹਨਾਂ ਦਾ ਵੀ ਆ ਜਿਤਨਾ ਵੀ ਹੈ, ਇਹ ਸਰਗੁਣ ਵੇਲ ਦੇ ਪ੍ਰਕਾਸ਼ ਹੈ। ਇੱਥੇ ਇਹੀ ਸੰਦੇਸ਼ਾ ਦਾਸ ਦੇਵੇਗਾ ਕਿ ਬੱਚਿਆਂ ਦਾ ਪਾਲਣ ਪੋਸ਼ਣ ਸੁਚੱਜੇ ਢੰਗ ਦੇ ਨਾਲ, ਇਹਨਾਂ ਦੀ ਖੁਰਾਕ, ਇਹਨਾਂ ਦੀ ਪੋਸ਼ਾਕ, ਇਹਨਾਂ ਦੀ ਜਿਹੜੀ ਪੜ੍ਹਾਈ ਹੈ, ਹਰ ਪੱਖੋਂ ਇਹਨੇ ਦੇਖਭਾਲ ਕਰੀਏ, ਤਾਂ ਕਿ ਸਾਡਾ ਜਿਹੜਾ ਸਮਾਜ ਹੈ ਬਹੁਤ ਤਕੜਾ ਅਤੇ ਮਜ਼ਬੂਤ ਬਣੇ, ਇਹਦੇ ਕੰਧਾਂ ਮਜ਼ਬੂਤ ਬਣਨ। ਤੇ ਨਾਲ ਹੀ ਇਹ ਕਹੇਗਾ, ਜਿਵੇਂ ਕੋਈ ਵੀ ਸੰਸਥਾ ਇੱਕ ਝੰਡਾ ਬਣ ਜਾਂਦੀ ਹੈ, ਸਾਨੂੰ ਸਾਰਿਆਂ ਨੂੰ ਡੰਡਾ ਬਣ ਕੇ ਉਹ ਝੰਡੇ ਨੂੰ ਉੱਚਾ ਕਰਨਾ ਚਾਹੀਦਾ। ਇਹਨਾਂ ਸ਼ਬਦ ਦੇ ਨਾਲ ਹੀ ਦਾਸ ਆਪਣੀ ਬਾਣੀ ਨੂੰ ਇੱਥੇ ਵਿਰਾਮ ਦੇਵੇਗਾ।
ਜੇ ਕਹਿੰਦੇ ਜੇ ਪੁੱਤਰ ਮਿੱਠੜੇ ਮੇਵੇ, ਧੀਆਂ ਮਿਸਰੀ ਡਲੀਆਂ, ਇਹਦੇ ਮੈਂ ਤਹਿਤ ਅਸੀਂ ਜਿਹੜਾ ਹਰੇਕ ਸਾਲ ਆਪਣੇ ਕਪੂਰ ਪੈਲਸ ਦੇ ਵਿੱਚ ਧੀਆਂ ਦੀ ਲੋਹੜੀ ਪਾਈ ਜਾਂਦੀ ਆ ਤੇ ਵਿਭਾਗ ਦੇ ਨੁਮਾਇੰਦੇ ਵੀ ਆਏ ਨੇ ਤੇ ਅਸੀਂ ਸਾਰਿਆਂ ਨੇ ਰਲ ਕੇ ਭਾਈ ਚਰਨਜੀਤ ਸਿੰਘ ਥੋਪੀਆ ਜੀ, ਜਿਹੜੇ ਸਵਾਮੀ ਗੰਗਾਨੰਦ ਦੇ ਚੇਅਰਮੈਨ ਨੇ, ਅਸੀਂ ਉਹਨਾਂ ਦੇ ਨਾਲ ਰਲ ਕੇ ਹਰੇਕ ਸਾਲ ਧੀਆਂ ਦੀ ਲੋਹੜੀ ਪਾਉਂਦੇ ਆ। ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਅੱਗੇ ਨਾ ਸਾਰੀਆਂ ਜਿੰਨੀਆਂ ਧੀਆਂ ਦੀ ਲੋਹੜੀ ਪਾਈ ਆ, ਪ੍ਰਮਾਤਮਾ ਇਹਨਾਂ ਨੂੰ ਤਰੱਕੀ ਤੇ ਚੜ੍ਹਦੀ ਕਲਾ ਦੇ ਵਿੱਚ ਬਖਸ਼ੇ। ਤੇ ਜਿਹੜੇ ਲੋਕ ਨੇ ਆਪਣੇ ਕੁੜੀਆਂ ਤੋਂ ਨਫ਼ਰਤ ਕਰਦੇ ਨੇ, ਅਸੀਂ ਉਹਨਾਂ ਨੂੰ ਵੀ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਮੁੰਡਿਆਂ ਦੇ ਨਾਲੋਂ ਧੀਆਂ ਅੱਗੇ ਨੇ। ਧੀਆਂ ਨੂੰ ਪੜ੍ਹਾਓ ਤੇ ਲਿਖਾਓ, ਆਪਣੇ ਪੈਰਾਂ ਤੇ ਖੜੇ ਕਰੋ। ਜੇਕਰ ਤੁਸੀਂ ਧੀਆਂ ਨੂੰ ਪੈਰਾਂ ਤੇ ਖੜਾ ਕਰੋਗੇ, ਤੁਹਾਨੂੰ ਦਾਜ ਦੇਣ ਦੀ ਵੀ ਲੋੜ ਨਹੀਂ ਪੈਣੀ। ਇਸੇ ਕਰਕੇ ਆਪਾਂ ਬੱਚਿਆਂ ਨੂੰ ਪੜ੍ਹਾਈਏ, ਲਿਖਾਈਏ ਤੇ ਉਹਨੂੰ ਪੈਰਾਂ ਤੇ ਖੜੇ ਕਰੀਏ। ਤੁਹਾਨੂੰ ਹੁਣ ਪਤਾ ਹੀ ਆ ਵੀ ਅੱਜ ਕੱਲ੍ਹ ਜਿਹੜੇ ਬਾਹਰਲੇ ਦੇਸ਼ ਦੇ ਵਿੱਚ ਸਾਰਿਆਂ ਨਾਲੋਂ ਅੱਗੇ ਕੁੜੀਆਂ ਨਿਕਲੀਆਂ, ਮੁੰਡੇ ਲੱਖਾਂ ਲੱਖਾਂ ਰੁਪਈਆ ਚੱਕੀ ਫਿਰਦੇ ਨੇ ਵੀ ਸਾਨੂੰ ਬਾਹਰ ਲੈ ਜਾਓ। ਇਹ ਕੁੜੀਆਂ ਦੇ ਬਦੌਲਤ ਹੀ ਜਿਹੜੇ ਮੁੰਡੇ ਨੇ ਅੱਜ ਕੱਲ੍ਹ ਨੌਜਵਾਨੀ ਸਾਡੀ ਬਾਹਰ ਜਿਹੜੀ ਗਈ ਆ। ਇਸੇ ਕਰਕੇ ਅਸੀਂ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ।
ਗਿਆਰਾਂ ਸੌ ਨਵ ਜੰਮੀਆਂ ਧੀਆਂ ਦੀ ਜਿਹੜੀ ਹੈ ਲੋਹੜੀ ਸਵਾਮੀ ਸ਼ੰਕਰਾ ਨੰਦ ਜੀ ਮਹਾਰਾਜ ਭੂਰੀ ਵਾਲਿਆਂ ਦੀ ਸਰਪ੍ਰਸਤੀ ਹੇਠ ਅੱਜ ਸੱਤ ਤਰੀਕ ਸੱਤ ਜਨਵਰੀ ਦੋ ਹਜ਼ਾਰ ਪੱਚੀ ਨੂੰ ਮਨਾਈ ਜਾ ਰਹੀ ਹੈ ਕਪੂਰ ਪੈਲੇਸ, ਸਮਰਾਲਾ ਰੋਡ, ਮਾਛੀਵਾੜਾ ਸਾਹਿਬ ਵਿਖੇ। ਜਿੰਨੀਆਂ ਵੀ ਅੱਜ ਆਪਣੀਆਂ ਧੀਆਂ ਨੂੰ ਲੈ ਕੇ ਆਏ, ਮੈਂ ਉਹਨਾਂ ਦਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਜਿਨ੍ਹਾਂ ਨੇ ਸਾਡੀ ਇਸ ਲੋਹੜੀ ਦੇ ਵਿੱਚ ਸਹਿਯੋਗ ਕੀਤਾ, ਉਹਨਾਂ ਸਾਰੇ ਦਾਨੀ ਸੱਜਣਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਇਹਨਾਂ ਕੋਲ ਪਰ ਇਹ ਤਾਂ ਮੈਂ ਸਾਰੀ ਸੰਗਤ ਨੂੰ, ਸਾਰੇ ਪ੍ਰੇਮੀ ਸੱਜਣਾਂ ਨੂੰ, ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਧੀਆਂ ਜਿਹੜੀਆਂ ਹੈ ਉਹ ਮਾਪਿਆਂ ਦਾ ਬਹੁਤ ਜ਼ਿਆਦਾ ਧਿਆਨ ਕਰਦੀਆਂ ਨੇ। ਅੱਜ ਕੱਲ੍ਹ ਤੁਸੀਂ ਦੇਖਦੇ ਹੋ ਕੋਈ ਆਈ ਪੀ ਐਸ, ਕੋਈ ਡਾਕਟਰ, ਕੋਈ ਆਈ ਏ ਐਸ ਅਫਸਰ, ਕੋਈ ਬੜੇ ਬੜੇ ਅਹੁਦਿਆਂ ਤੇ ਸਾਡੀਆਂ ਧੀਆਂ ਬਿਰਾਜਮਾਨ ਹੈ। ਮੇਰੀ ਬੇਨਤੀ ਹੈ ਕਿ ਧੀਆਂ ਨੂੰ ਸਤਿਕਾਰ ਦਿਓ, ਪੁੱਤਰਾਂ ਵਾਂਗੂ ਪਿਆਰ ਕਰੋ। ਇਸ ਕਰਕੇ ਮੇਰੀ ਬੇਨਤੀ ਹੈ, ਸਾਰੇ ਆਪਣੇ ਘਰਾਂ ਦੇ ਵਿੱਚ ਵੀ ਇਹ ਧੀਆਂ ਦਾ ਜਿਹੜੀਆਂ ਲੋਹੜੀ ਦਾ ਇਹ ਪ੍ਰੋਗਰਾਮ ਹੈ, ਉਹ ਘਰਾਂ ਦੇ ਵਿੱਚ ਵੀ ਕਰਿਆ ਕਰੋ।
ਅੱਜ ਦਾ ਜਿਹੜਾ ਆਪਾਂ ਮਾਛੀਵਾੜਾ ਸਾਹਿਬ ਵਿਖੇ ਸੰਤ ਭੂਰੀ ਵਾਲਿਆਂ ਦੀ ਛਤਰ ਛਾਇਆ ਹੇਠ ਆਪਾਂ ਲੋਹੜੀ, ਕਿ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਉਹ ਕਿਸੇ ਵੀ ਲੜਕਿਆਂ ਨਾਲੋਂ ਘੱਟ ਨਹੀਂ ਹੈ। ਆਪਾਂ ਸਾਰੇ ਲੜਕਿਆਂ ਦੀ ਲੋਹੜੀ ਤਾਂ ਮਨਾਉਂਦੇ ਹਾਂ, ਇਹ ਇਸ ਉਪਰਾਲੇ ਦੇ ਨਾਲ ਆਪਾਂ ਇਸ ਨੂੰ ਤੁਹਾਨੂੰ ਇਹ ਪ੍ਰੇਰਨਾ ਦਿੰਦੇ ਹਾਂ ਕਿ ਆਪਣੇ ਘਰ ਜਾ ਕੇ ਵੀ ਆਪਣੀ ਕੁੜੀਆਂ ਦੀ ਲੋਹੜੀ, ਜਿਹੜੀਆਂ ਨਵ ਜੰਮੀਆਂ ਬੱਚੀਆਂ ਦੀ ਲੋਹੜੀ ਦਾ ਇੱਥੇ ਉਪਰਾਲਾ ਕੀਤਾ ਗਿਆ ਹੈ, ਉਸ ਨਾਲ ਸਾਰਿਆਂ ਨੂੰ ਆਪਾਂ ਪ੍ਰੇਰਿਤ ਕਰਦੇ ਹਾਂ ਕਿ ਆਪਣੇ ਪਿੰਡਾਂ ਵਿੱਚ ਵੀ ਆਪਣੇ ਨਵ ਜੰਮੀਆਂ ਕੁੜੀਆਂ ਦੀ ਲੋਹੜੀ ਮਨਾਓ, ਤਾਂ ਜੋ ਬਾਕੀਆਂ ਨੂੰ ਵੀ ਪਤਾ ਲੱਗ ਸਕੇ ਤੇ ਕੋਈ ਵੀ ਕੁੜੀ ਅੱਜ ਕੱਲ੍ਹ ਮੁੰਡੇ ਨਾਲੋਂ ਘੱਟ ਨਹੀਂ ਹੈ। ਪਹਿਲੇ ਜ਼ਮਾਨੇ ਦੇ ਵਿੱਚ ਇਹ ਕਹਿੰਦੇ ਸੀ ਕਿ ਮੁੰਡਾ ਆਪਣੇ ਵੰਸ਼ ਦਾ ਨਾਮ ਰੋਸ਼ਨ ਕਰਦਾ ਹੈ ਜਾਂ ਆਪਣਾ ਵੰਸ਼ ਚਲਾਉਂਦਾ, ਆਪਣਾ ਕੁੱਲ ਚਲਾਉਂਦਾ, ਪਰ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਉਹ ਕਿਸੇ ਵੀ ਮੁੰਡਿਆਂ ਨਾਲੋਂ ਘੱਟ ਨਹੀਂ ਹੈ।
ਅੱਜ ਕਿੰਨੀਆਂ ਕੁੜੀਆਂ ਦੀ ਲੋਹੜੀ ਮਨਾਈ ਜਾਂਦੀ ਹੈ ਨਾਮ?
ਅੱਜ ਆਪਣੇ ਇੱਥੇ ਮਾਛੀਵਾੜੇ ਸਾਹਿਬ ਦੇ ਵਿੱਚ ਗਿਆਰਾਂ ਸੌ ਕੁੜੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਜਿਨ੍ਹਾਂ ਨੂੰ ਉਪਹਾਰ ਵਜੋਂ ਕੁਛ ਨਾ ਕੁਛ ਗਿਫਟ, ਜਿਹੜੇ ਆਪਣਾ ਸਮਾਜ ਸੇਵੀਆਂ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਹਨ, ਉਹਨਾਂ ਨੇ ਆਪਣੇ ਵੱਲੋਂ ਕੁਛ ਬੱਚਿਆਂ ਨੂੰ ਗਿਫਟ ਦੇ ਤੌਰ ਤੇ ਕੁਛ ਝੂਲੇ ਜਾਂ ਕੁਛ ਹੋਰ ਰੇਵੜੀ, ਮੂੰਗਫਲੀ ਵਗੈਰਾ ਸਾਰਾ ਕੁਛ ਉਹਨਾਂ ਨੇ ਜਿੰਨਾ ਵੀ ਹੋ ਸਕਦਾ ਬੱਚਿਆਂ ਨੂੰ ਦੇਣ ਦਾ ਉਪਰਾਲਾ ਕੀਤਾ ਹੈ, ਤਾਂ ਕਿ ਲੋਕਾਂ ਦੇ ਵਿੱਚ ਆਪਣੇ ਕੁੜੀਆਂ ਨੂੰ, ਆਪਣੇ ਜਿਹੜੀ ਕੁੱਖ ਵਿੱਚ ਕੁੜੀਆਂ ਮਾਰਦੇ ਹਨ, ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।